ਹੈਲੋ, ਕਿਵੇਂ ਹੋ ਸਾਰੇ ਬਾਬੇ? ਅੱਜ ਸਿੱਧੂ ਮੂਸੇਵਾਲੇ ਬਾਈ ਦਾ ਗਾਣਾ ਰਿਲੀਜ਼ ਹੋਊਗਾ ਤੇ ਜਿਵੇਂ ਕਿ ਸਭ ਨੂੰ ਪਤਾ ਗਾ, 11 ਤਰੀਕ ਅੱਜ ਸਿੱਧੂ ਮੂਸੇਵਾਲੇ ਬਾਈ ਦਾ ਜਨਮ ਦਿਨ ਆ, ਤਾਂ ਆਪਣੇ ਸਾਰੇ ਵੱਲੋਂ ਹੈਪੀ ਬਰਥਡੇ ਸਿੱਧੂ ਮੂਸੇਵਾਲੇ ਬਾਈ ਨੂੰ। ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਬਾਈ ਆਪਣੇ ਜਨਮ ਦਿਨ ਤੇ ਬਹੁਤ ਲੋਕਾਂ ਨੂੰ ਗਿਫਟ ਵੰਡਦਾ ਸੀ, ਸਗੋਂ ਦੀ ਆਪ ਕੇਕ ਕੱਟਣ ਨਾਲੋਂ ਗਰੀਬਾਂ 'ਚ ਜ਼ਿਆਦਾ ਵੰਡਦਾ ਸੀਗਾ। ਬਾਈ ਸਿੱਧੂ ਮੂਸੇਵਾਲਾ ਬਹੁਤ ਡਾਊਨ ਟੂ ਅਰਥ ਬੰਦਾ ਸੀਗਾ। ਦੇਖੋ ਬਾਈ ਦੇ ਗਾਣੇ ਅੱਜ ਕਿਹੋ ਜਿਹੇ ਹੋਣਗੇ, ਕਿਸ ਕਿਸ ਬਾਈਆਂ ਨੂੰ ਇੰਤਜ਼ਾਰ ਹੈਗਾ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ਾਇਦ ਸਵੇਰੇ 10 ਵਜੇ ਜਾਂ ਸ਼ਾਮ ਨੂੰ 5 ਵਜੇ ਗਾਣਾ ਪਾਇਆ ਜਾਵੇ। ਉਹਨਾਂ ਨੇ ਸਿੱਧੂ ਮੂਸੇਵਾਲਾ ਅਫੀਸ਼ੀਅਲ ਪੇਜ ਤੇ ਵੀ ਸਟੋਰੀ ਲਾ ਕੇ ਸਾਂਝਾ ਕਰਿਆ ਹੈਗਾ, ਜਿਸ ਵਿੱਚ
ਮੂਸਾ ਪ੍ਰਿੰਟ ਵਿੱਚ 0008, ਨੀਲ, ਟੇਕ ਨੋਟਸ। ਮੈਨੂੰ ਲੱਗਦਾ ਇਹ ਗਾਣਿਆਂ ਦੇ ਤਿੰਨ ਗਾਣਿਆਂ ਦੇ ਨਾਮ ਨੇਗੇ, ਬਾਕੀ ਆਏ ਤੋਂ ਪਤਾ ਲੱਗੂਗਾ।
ਦੇਖੋ ਬਾਈ ਦੇ ਸਿੱਧੂ ਮੂਸੇਵਾਲੇ ਅਫੀਸ਼ੀਅਲ ਪੇਜ ਤੇ ਅਫੀਸ਼ੀਅਲ ਪੇਜ ਆ ਗਿਆ। ਇਸ ਤੇ ਇਸ ਤਰ੍ਹਾਂ ਪੋਸਟਰ ਪਾ ਕੇ ਸਾਂਝਾ ਕਰਿਆ ਹੈਗਾ, ਜਿਵੇਂ 0008, ਨੀਲ, ਟੇਕ ਨੋਟਸ, ਇਹ ਤਿੰਨ ਗਾਣੇ ਆਉਣਗੇ। ਤੇ ਕਿਹੜੇ ਕਿਹੜੇ ਬਾਈਆਂ ਨੂੰ ਇੰਤਜ਼ਾਰ ਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿ ਪੋਸਟਰ ਦੇਖਣ 'ਚ ਤਾਂ ਪੂਰਾ ਜ਼ਬਰਦਸਤ ਲੱਗ ਰਿਹਾ ਹੈਗਾ, ਗਾਣਾ ਵੀ ਪੂਰਾ ਸੋਹਣਾ ਹੋਊਗਾ। ਹੋਰ ਅਪਡੇਟ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਬਾਕੀ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ।